ਪੰਜਾਬ ਤਬਾਈ ਦੇ ਕਗਾਰ ਤੇ ਐ ਹਰ ਬੰਨੇ ਹਹਾਕਾਰ ਮਚਿਆ ਘਰ-ਘਰ ਡੁੱਬ ਗਏ ਲੋਕ ਬਰਬਾਦ ਹੋ ਗਏ ਪਰ ਸਰਕਾਰਾਂ ਜਿਹੜੀ ਜਥੇਬੰਦੀਆਂ ਸੇਵਾ ਕਰਦੀਆਂ ਉਹਨਾਂ ਤੇ ਡਿਕਾ ਡਾਰੀਆਂ ਲਗਾਤਾਰ ਐਸਐਸਪੀ ਫਾਜ਼ਿਲਕਾ ਨਾਲੇ ਵੀਡੀਓ ਨਾਲੇ ਡੀਸੀ ਨਾਲੇ ਕੱਲ ਸੰਤਬਾਬਾ ਸੁਖਦੇਸ਼ ਤੇ ਪੁੱਛਣ ਦੀ ਗੱਲ ਹੋਈ ਸੀਗੀ ਅੱਜ ਰਾਜਸਥਾਨ ਤੋਂ ਗੰਗानगर ਤੋਂ ਗੋਲੂਵਾਲ ਤੋਂ ਬਿਲੀ ਬੰਗਾ ਤੋਂ ਹਰਮਾਨਗੜ ਤੋਂ ਬੁਗਲੇ ਵਾਲੀ ਤੋਂ ਬਾਬਾ ਗਗਨਦੇਵ ਕਾਲੀਆਂ ਤੋਂ ਇਹ ਸਾਰੀ ਜਥੇਬੰਦੀਆਂ ਲੰਗਰ ਲੈ ਕੇ ਪਹੁੰਚੀਆਂ ਕਮਾਲ ਦੀ ਗੱਲ ਦੇਖੋ ਪਿੱਛੇ ਪੁਲਿਸ ਨੇ ਨਾਕਾ ਲਾ ਰੱਖਿਆ ਹੈ ਬੇਗੇ ਲੰਗਰ ਨਹੀਂ ਲੈ ਕੇ ਜਾਣਾ ਲੰਗਰ ਰਸਤੇ ਰੁਕੀ ਗਿਆ ਲੋਕ ਉੱਥੋਂ ਭੁੱਖੇ ਤੇ ਆਏ ਪਰੇਸ਼ਾਨ ਬੈਠੇ ਆ ਸਿਰਫ ਸਰਕਾਰਾਂ ਬਦਨਾਮ ਹੋਣਦੀਆਂ ਕੁਝ ਸਰਕਾਰਾਂ ਕੁਝ ਨਹੀਂ ਕਰਨੀਆਂ ਕਮਾਲ ਦੀ ਗੱਲ ਹੈ ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਕਰੀਏ ਭਾਵੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ ਜੇ ਮੈਂ ਕਹਿੰਦਾ ਜੇ ਗੁਜਰਾਤ ਕੁੱਤੇ ਵੀ ਮਰ ਜਾਨਾ ਕੁੱਤੇ ਮਰ ਜਾਨਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਚੋਪਰ ਲਗੇ ਹੈਲੀਕਾਪਟਰ ਲਗੇ ਪਹੁੰਚ ਜਾਂਦੇ ਨੇ ਗੁਜਰਾਤ ਚ ਕੁੱਤੇ ਮਰ ਗਏ ਪਰ ਪੰਜਾਬ ਦੇ ਹਾਲਾਤ ਦੇਖੋ ਕਿੰਦੇ ਹਾਲਾਤ ਹੈ ਪੰਜਾਬ ਦੇ ਸੈਂਟਰ ਸਰਕਾਰ ਬੋਲੀ ਨਹੀਂ ਗਈ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀਆਂ ਗ੍ਰਹਿ ਮੰਤਰੀਆਂ ਕੋਈ ਫੋਨ ਚ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ ਸਿਰਫ ਜਿਹੜੇ ਸਿੱਖ ਲੀਡਰ ਹੈ ਜਿਹੜੇ ਬੀਜੇਪੀ ਚ ਮੈਂ ਸਿੱਖ ਲੀਡਰ ਨਹੀਂ ਜਿਹੜੇ ਸੰਘੇ ਲੀਡਰ ਹੈ ਉਹ ਬਿਆਨ ਦਿੰਦੇ ਨੇ ਨਿਰੰਦਰ ਮੋਦੀ ਬੜਾ ਕੁਝ ਪੰਜਾਬ ਬਾਰੇ ਸੋਚ ਰਿਹਾ ਸਿੱਖਾਂ ਬਾਰੇ ਸੋਚਦੇ ਆ ਇਹ ਹਾਲਾਤ ਤੁਹਾਡੇ ਸਾਹਮਣੇ ਆ ਹੁਣ ਸਟੇਟ ਦੀ ਗੱਲ ਲੈ ਲਈਏ ਭਗਵੰਤ ਮਾਨ ਸਰਕਾਰ ਦੀ ਗੱਲ ਲੈ ਲਈਏ ਲੰਗਰਾਂ ਲਾਂ ਤੋਂ ਰੋਕਿਆ ਜੇ ਆਪ ਲੋਣਾ ਨਹੀਂਗਾ ਤੇ ਜਥੇਰੇ ਲਾਉਣ ਦੇਣਾ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਪੰਜਾਬ ਦੇ ਲੋਕੋ ਹਮੇਸ਼ਾ ਯਾਦ ਰੱਖਿਓ ਪੰਜਾਬ ਪੰਜਾਬ ਦੇ ਕੰਮ ਆਊਗਾ ਪੰਜਾਬ ਦੇ ਲੋਕ ਪੰਜਾਬ ਦੇ ਕੰਮ ਆਣਗੇ ਅੱਜ ਪੰਜਾਬ ਦੇ ਕੰਮ ਕੋਣ ਆ ਰਿਹਾ ਹੈ ਸ਼ਰਮਣੇ ਗੁਰਦਾ ਪੰਥ ਕਮੇਟੀ ਪੰਜਾਬ ਨੂੰ ਸੰਭਰੀ ਹੈ। ਅਕਾਲੀ ਦਲ ਪੰਜਾਬ ਨੂੰ ਸੰਭਰ ਰਿਹਾ ਹੈ। ਸੁਖਬੀਰ ਸਿੰਘ ਬਾਦਲਵੰਗ 10 ਦਰ ਲੱਖ ਰੁਪਏ ਵੰਡ ਰਿਹਾ ਹੈ। ਬਾਕੀ ਜਿਹਨੇ ਜਥੇਬੰਦੀਆਂ ਪੰਜਾਬ ਦੀਆਂ ਉਹ ਵੰਡ ਰਹੀਆਂ। ਗੁਰਦੁਆਰਾ ਕਮੇਟੀਆਂ ਲੱਗੀਆਂ ਹੋਈਆਂ। ਪਰ ਪੰਜਾਬ ਸਰਕਾਰ ਇਹ ਕਿੱਡਾ ਰਹੀ ਹੈ? ਦੇਖੋ ਪੁਲਸ ਖੜੀ ਕਰ ਰੱਖੀ ਹੈ। ਉਹ ਗੱਡੀਆਂ ਦੇ ਕਾਫਲੇ ਲੱਗੇ ਆ। ਵੀ ਤੁਹਾਨੂੰ ਅਸੀਂ ਉੱਥੇ ਲੰਗਰ ਨਹੀਂ ਲੱਗ ਜਾਣ ਦੇਣਾ। ਜੇ ਲੈ ਕੇ ਗਏ ਤੁਹਾਡੇ ਤੇ ਅਸੀਂ ਪਰਚਾ ਦਰਜ ਕਰਾਂਗੇ। ਅਸੀਂ ਅੱਜ ਕਹਿ ਰਹੇ ਹਾਂ ਰਾਸਤਣ ਵੱਲੋਂ ਇੱਕ ਪਰਚੇ ਕਰੋ, 10 ਪਰਚੇ ਦਰਜ ਕਰੋ। ਅਸੀਂ ਲੰਗਰ ਲੈ ਕੇ ਪਹੁੰਚਾਂਗੇ ਪੰਜਾਬ ਇੱਕ ਵੀ ਹੁੰਦਾ ਭੁੱਖਾ ਤਿਆ ਰਾਤ ਨਹੀਂ ਸੌਂਗਾ ਅੱਜ ਅਸੀਂ ਸੋਨਹਾਰਾ ਸੋਨਹਾਰਾ ਅੱਜ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਆਂ ਵੀ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਹਰ ਜਾਵੇ ਜਿਹੜੇ ਰਾਜਸਥਾਨ ਨੂੰ ਬਦਨਾਮ ਕਰਦੇ ਸੀ ਨਾ ਕੱਲ ਢਾਲੀਵਾਲ ਵਰਗੇ ਵੀ ਰਾਜਸਥਾਨ ਪਾਣੀ ਹੁਣ ਇਹ ਬਣਾ ਕਰ ਰਿਹਾ ਅਸੀਂ ਰਾਜਸਥਾਨ ਤੋਂ ਅੱਜ ਵੀ ਕਹਿ ਰਹੇ ਹਾਂ ਅਸੀਂ ਲਾਈਵ ਕਹਿ ਰਹੇ ਹਾਂ ਜੇ ਤੁਸੀਂ ਰਾਜਸਥਾਨ ਪਾਣੀ ਛੱਡਦੇ ਅੱਜ ਪੰਜਾਬ ਨਾ ਡੁੱਬਦਾ ਆ ਕੇ ਤੁਹਾਡੀ ਬੇਈਮਾਨੀ ਕਰਕੇ ਤੁਹਾਡੀਆਂ ਗਲਤ ਨੀਤੀਆਂ ਕਰਕੇ ਪੰਜਾਬ ਡੁੱਬਿਆ ਸੈਂਟਰ ਤੇ ਸਟੇਟ ਨੇ ਰਲ ਕੇ ਪੰਜਾਬ ਦਾ ਬੇੜਾ ਕਰ ਕੀਤਾ ਅੱਜ ਫਿਰ ਕਹਿ ਰਹੇ ਆਸੀਂ ਸਾਰੇ ਤੁਹਾਨੂੰ ਬੜੀ ਵੱਡੀ ਦਿੱਕਤ ਆਊਗੀ ਆਜੋ ਨਾਲ ਆਪਾਂ ਚੱਲਦੇ ਹਾਂ ਥਾਣੇਦਾਰ ਸਾਹਿਬ ਕੋਲ ਕੀ ਕਹਿੰਦੇ ਥਾਣੇਦਾਰ ਸਾਹਿਬ ਆਜੋ ਆਜੋ ਨਾਲੇ ਕਹਿੰਦੇ ਲੰਗਰ ਦਾ ਇੰਚਾਰਜ ਸਾਡੀ ਦਰਖਾਸਤ ਲਾਓ ਲੰਗਰ ਕੇ ਇੰਚਾਰਜ ਨਹੀਂ ਆਇਆ ਬਾਈ ਜੀ ਖੋਈਏ ਗੱਲ ਕੋਈ ਨੇ ਮੇਰੇ ਨਾਲ ਤੁਸੀਂ ਨਾ ਐ ਕਰੋ ਬਾਬਾ ਜੀ ਮੈਂ ਆਪਾਂ ਚਲੋ ਇਨਸਾਨੀਅਤ ਦੇ ਨਾਤੇ ਛੋਟਾ ਵੀ ਖਲੇਗਾ ਨਾ ਛੋਟਾ ਹੈਗੇ ਆ ਹੈਗੇ ਆ ਇੱਕ ਦਾ ਲੈ ਜੋ ਰੈਸ਼ਨ ਤੇ ਰੱਖ ਬਸ ਸਾਡੀ ਦੋ ਕਿਹੜਾ ਕਾਢੋਗੇ ਦੋ ਚਾਰ ਸੰਗਤ ਪੇ ਜੋ ਗੱਡੀਆਂ ਸਾਡੀਆਂ ਜੀ ਅੱਗੇ ਇਹ ਇਹ ਬਲਵੀਰ ਸਿੰਘ ਜੀ ਆ ਚਲੋ ਲਓ ਗੱਡੀ ਆਪਣੀਆਂ ਜੀ ਅੱਗੇ ਚਲੋ ਐ ਰਿਆ ਕਰੋ ਜੀ ਐ ਨਾ ਕਰੋ ਹੁਣ ਅਸੀਂ ਹਮੇਸ਼ਾ ਕਹ ਰਹੇ ਆ ਵੀ ਸੇਵਾ ਸਾਡਾ ਹੱਕ ਹੈ ਜੋ ਇੱਕ ਵਾਰੀ ਬਾਕੀ ਗੱਲਾਂ ਬਾਤ ਕਰਦੇ ਗੱਡੀਆਂ ਆੜੀਆਂ ਆਪਾਂ ਇੱਕ ਲੈ ਕੇ ਚਲਦੀਆਂ ਅੱਗੇ ਫਿਰ ਵੇਖਦੇ ਆ ਲਓ ਗੱਡੀਆਂ ਵੀਰੇ ਗੱਡੀਆਂ ਦੋ ਸਾਰੇ